ਅੱਜ ਅਕਬਰ ਆਇਆ, ਉਹਨੇ ਪੰਗਤ ਵਿੱਚ ਬਹਿ ਕੇ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਇੰਨਾ ਖੁਸ਼ ਹੋਇਆ, ਇੰਨਾ ਆਨੰਦਿਤ ਹੋਇਆ, ਹੁੰਦਾ ਵੀ ਕਿਉਂ ਨਾ, ਕਿਉਂਕਿ ਇਹ ਲੰਗਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਉਹ 20 ਰੁਪਈਏ ਜਿਹੜੇ ਬਾਬਾ ਮਹਿਤਾ ਕਲਿਆਣ ਦੇ ਖਜ਼ਾਨੇ ਚੋਂ ਆਏ ਤੇ ਅੱਜ ਤੱਕ ਆਦਿ ਜੁਗਾਦਿ ਲੰਗਰ ਚੱਲਦੇ ਪਏ ਨੇ, ਚੱਲਦੇ ਰਹਿਣੇ ਨੇ। ਇਹ ਲੰਗਰ ਤੇ ਗੁਰੂ ਨਾਨਕ ਸਾਹਿਬ ਦੇ ਪਿਤਾ ਦੀ ਉਹਨਾਂ 20 ਰੁਪਈਆਂ ਦੀ ਇਮਾਨਦਾਰੀ ਦੇ ਕਿਰਤ ਦੇ ਨਾਲ ਚੱਲਦਾ ਪਿਆ। ਸਾਧ ਸੰਗਤ, ਯਾਦ ਰੱਖਣਾ। ਹੁਣ ਨਾਲ ਸਿੱਖ ਦਸਵੰਧ ਦਿੰਦੇ ਨੇ ਤੇ ਜਦੋਂ ਸਿੱਖ ਆਪਣੀ ਧਰਮ ਦੀ ਕਿਰਤ ਚੋਂ ਗੁਰੂ ਦੇ ਘਰ ਦਸਵੰਧ ਦੇਣ, ਉਹਦੇ ਤੋਂ ਫਿਰ ਲੰਗਰ ਤਿਆਰ ਹੋਵੇ ਤੇ ਉਸ ਲੰਗਰ ਨੂੰ ਛਕ ਕੇ ਆਨੰਦ ਕਿਉਂ ਨਹੀਂ ਆਵੇਗਾ? ਅੱਜ ਅਕਬਰ ਇੰਨਾ ਖੁਸ਼ ਹੋਇਆ, ਉਹਨੇ ਲੰਗਰ ਛਕਣ ਤੋਂ ਬਾਅਦ ਗੁਰੂ ਅਮਰਦਾਸ ਦੇ ਦਰਸ਼ਨ ਕਰਕੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਇਸ ਲੰਗਰ ਦੇ ਨਾਂ ਦੇ ਉੱਤੇ ਕੋਈ ਜਗੀਰ ਲਾਉਣੀ ਚਾਹੁੰਦਾ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਕਹਿੰਦੇ, ਦੇਖ ਅਕਬਰ, ਦੁਨਿਆਵੀ ਜਗੀਰਾਂ ਹਮੇਸ਼ਾ ਖਤਮ ਹੋ ਜਾਂਦੀਆਂ ਨੇ, ਪਰ ਜਿਹੜੀ ਲੰਗਰ ਦੀ ਜਗੀਰ ਹੈ, ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਤੇ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦੀ ਕਿਰਤ ਕਮਾਈ ਦੇ ਵਿੱਚੋਂ ਚੱਲਣ ਵਾਲੀ ਹੈ। ਇਹ ਲੰਗਰਾਂ ਦੀ ਜਗੀਰ ਸਾਡੇ ਘਰ ਚੋਂ ਕਦੇ ਖਤਮ ਨਹੀਂ ਹੋਣੀ। ਦੁਨਿਆਵੀ ਜਗੀਰਾਂ ਜ਼ਰੂਰ ਖਤਮ ਹੋ ਜਾਂਦੀਆਂ ਨੇ। ਹਾਂ, ਜੇ ਤੂੰ ਕੋਈ ਚੰਗਾ ਕੰਮ ਇਸ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਕੇ ਕਰਨਾ ਚਾਹੁੰਦਾ ਹੈ ਨਾ, ਜੇ ਸਾਨੂੰ ਪੁੱਛਦਾ ਤੇ ਇੱਕ ਕੰਮ ਕਰ। ਹਿੰਦੁਸਤਾਨ ਦਾ ਬਾਦਸ਼ਾਹ ਹੱਥ ਜੋੜ ਕੇ ਕਹਿੰਦਾ, ਮਹਾਰਾਜ ਹੁਕਮ ਕਰੋ। ਪਾਤਸ਼ਾਹ ਨੇ ਵੇਖੋ ਕਿੱਡਾ ਪਰਉਪਕਾਰ ਕੀਤਾ। ਖਾਲਸਾ ਜੀ, ਜੇ ਨਿਮਾਣਿਆਂ ਨੂੰ ਮਾਣ ਬਖਸ਼ਣ ਦਾ ਇਤਿਹਾਸ ਪੜ੍ਹਦੇ ਹੋ, ਸੱਚਮੁੱਚ ਹੀ ਏਡਾ ਵੱਡਾ ਮਾਣ ਇਸ ਹਿੰਦੁਸਤਾਨ ਦੀ ਧਰਤੀ ਤੇ ਔਰਤਾਂ ਨੂੰ ਦਿੱਤਾ ਗੁਰੂ ਅਮਰਦਾਸ ਮਹਾਰਾਜ ਨੇ। ਕਹਿੰਦੇ ਵੀ ਜਿਸ ਔਰਤ ਦਾ ਪਤੀ ਹਿੰਦੁਸਤਾਨ ਦੀ ਧਰਤੀ ਤੇ ਮਰ ਜਾਂਦਾ ਸੀ, ਤੇ ਕਈ ਵਾਰ ਫਿਰ ਉਹਨਾਂ ਔਰਤਾਂ ਨੂੰ ਹੱਥ 'ਚ ਸੰਧੌਰਾ ਦੇ ਕੇ ਤੇ ਸਾਧ ਸੰਗਤ ਬਲਦੀ ਹੋਈ ਚਿਖਾ ਵਿੱਚ ਬਹਾ ਕੇ ਮਜਬੂਰ ਕਰਕੇ ਉਹਨਾਂ ਨੂੰ ਤੇ ਮਾਰ ਦਿੱਤਾ ਜਾਂਦਾ ਸੀ। ਤੇ ਲੋਕਾਂ 'ਚ ਫਿਰ ਅਖੌਤੀ ਪੁਜਾਰੀਆਂ ਨੇ ਭਰਮ ਪਾ ਦੇਣਾ ਕਿ ਜਿਹੜੀ ਔਰਤ ਪਤੀ ਨਾਲ ਸਤੀ ਹੋ ਜਾਵੇ, ਇਹ ਅਗਲੇ ਬੰਨੇ ਫਿਰ ਬੈਕੁੰਠ ਵਿੱਚ ਜਾਣਗੇ, ਇਹ ਦੋਵੇਂ ਸਵਰਗਾਂ ਵਿੱਚ ਜਾਣਗੇ। ਤੇ ਜਿਨ੍ਹਾਂ ਦੀ ਪਿੱਛੋਂ ਕਈ ਵਾਰ ਕੋਈ ਘਰ ਦੇ ਅੰਦਰ ਜਗੀਰ, ਘਰ ਦੇ ਅੰਦਰ ਕੋਈ ਜਾਇਦਾਦ ਹੁੰਦੀ ਸੀ, ਬੱਚਾ ਨਹੀਂ ਸੀ, ਤੇ ਉਹਨਾਂ ਦੀ ਜਾਇਦਾਦ ਵੀ ਆਪ ਸਾਂਭ ਲੈਣੀ ਤੇ ਔਰਤਾਂ ਦੇ ਨਾਂ ਤੇ ਹਿੰਦੁਸਤਾਨ ਦੀ ਧਰਤੀ ਤੇ ਸਤੀ ਦੇ ਮੰਦਰ ਬਣਾ ਦੇਣੇ। ਵੇਖੋ ਕਿੱਡਾ ਘੋਰ ਅਨਿਆਂ ਤੇ ਪਾਪ ਸੀ। ਜਿਸ ਪਾਪ ਨੂੰ ਹਿੰਦੁਸਤਾਨ ਦੀ ਧਰਤੀ ਦੇ ਵਿੱਚੋਂ ਕਿਸੇ ਨੇ ਜੜ੍ਹ ਤੋਂ ਪੱਟ ਕੇ ਦੂਰ ਕੀਤਾ, ਉਹ ਕੇਵਲ ਤੇ ਕੇਵਲ ਸ੍ਰੀ ਗੁਰੂ ਅਮਰਦਾਸ ਮਹਾਰਾਜ ਹਨ। ਅਕਬਰ ਬਾਦਸ਼ਾਹ ਨੂੰ ਕਹਿਣ ਲੱਗੇ, ਬਾਦਸ਼ਾਹ, ਤੈਨੂੰ ਅੱਲਾਹ ਤਾਲਾ ਨੇ, ਉਸ ਪਰਮਾਤਮਾ ਨੇ ਤਾਕਤ ਬਖਸ਼ੀ ਹੈ, ਜੇ ਤੂੰ ਕੋਈ ਚੰਗਾ ਕੰਮ ਕਰਨਾ ਚਾਹੁੰਦਾ ਹੈ ਨਾ, ਤੇ ਇੱਕ ਇਤਿਹਾਸਕ ਕੰਮ ਕਰ। ਉਹਨੇ ਕਿਹਾ, ਮਹਾਰਾਜ ਹੁਕਮ ਕਰੋ। ਬਾਦਸ਼ਾਹ ਕਹਿਣ ਲੱਗੇ, ਹਿੰਦੁਸਤਾਨ ਦੀ ਧਰਤੀ ਤੇ ਜਿਸ ਔਰਤ ਦਾ ਪਤੀ ਮਰ ਜਾਵੇ, ਤੇ ਉਸ ਔਰਤ ਨੂੰ ਜ਼ਬਰਦਸਤੀ ਚਿਖਾ ਵਿੱਚ ਬਿਠਾ ਕੇ ਸਤੀ ਕਰਕੇ ਮਾਰ ਦਿੱਤਾ ਜਾਂਦਾ ਹੈ। ਤੇ ਸਾਡੇ ਕੋਲੋਂ ਉਹਨਾਂ ਬੇਕਸੂਰ ਦੁਖੀ ਔਰਤਾਂ ਦੀਆਂ ਚੀਕਾਂ ਨਹੀਂ ਸੁਣੀਆਂ ਜਾਂਦੀਆਂ। ਜੇ ਕੋਈ ਚੰਗਾ ਕੰਮ ਕਰਨਾ ਤੇ ਅੱਜ ਤੋਂ ਬਾਅਦ ਹਿੰਦੁਸਤਾਨ ਦੀ ਧਰਤੀ ਤੇ ਸਤੀ ਪ੍ਰਥਾ ਤੇ ਰੋਕ ਲਗਾ ਦੇ। ਸਾਧ ਸੰਗਤ, ਗੁਰੂ ਅਮਰਦਾਸ ਮਹਾਰਾਜ ਦੇ ਕਹਿਣ ਤੇ ਹਿੰਦੁਸਤਾਨ ਦੇ ਬਾਦਸ਼ਾਹ ਨੇ ਸਤੀ ਪ੍ਰਥਾ ਤੇ ਰੋਕ ਲਾਈ ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਬਾਣੀ 'ਚ ਬਚਨ ਵੀ ਲਿਖੇ। ਜਦੋਂ ਅਸੀਂ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਤੇ ਮਹਾਰਾਜ ਕਹਿੰਦੇ, ਸਤੀਆਂ ਇਹ ਨਾ ਆਖੀਅਨ ਜੋ ਮੜਿਆਂ ਲਗ ਜਲਨ, ਨਾਨਕ ਸਤੀਆਂ ਜਾਣੀਅਨ ਜੇ ਬਿਰਹੇ ਚੋਟ ਮਰਨ। ਸੇਵਨ ਸਾਈਂ ਆਪਣਾ ਨਿਤ ਉਠ ਸਮਾਲਨ। ਮਹਾਰਾਜ ਕਹਿੰਦੇ ਉਹ ਸਤੀਆਂ ਨਹੀਂ ਜਿਨ੍ਹਾਂ ਨੂੰ ਸੜ ਕੇ ਮਰਨਾ ਪਵੇ, ਬਲਕਿ ਸਤੀਆਂ ਉਹ ਜਿਹੜੀਆਂ ਰੱਬ ਦੇ ਪਿਆਰ ਵਿੱਚ, ਉਹਦੇ ਵਿਯੋਗ ਦੇ ਵਿੱਚ ਦੁੱਖ ਭੋਗਦੀਆਂ ਪਈਆਂ ਨੇ। ਜਿਹਨੂੰ ਗੁਰੂ ਨਾਨਕ ਸਾਹਿਬ ਨੇ ਲਿਖਿਆ ਕਿ ਆਖਾਂ ਜੀਵਾਂ ਵਿਸਰੇ ਮਰ ਜਾਉ। ਮਹਾਰਾਜ, ਜਦੋਂ ਕਹਿੰਦੇ ਆ ਤੇ ਜਿਉਂਦੇ ਆ, ਜਦੋਂ ਤੇਰੇ ਤੋਂ ਸਾਡਾ ਵਿਛੋੜਾ ਪੈ ਜਾਵੇ ਤੇ ਉਦੋਂ ਸਾਡੀ ਮੌਤ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਸੇਵਨ ਸਾਈਂ ਆਪਣਾ ਨਿਤ ਉਠ ਸਮਾਲਨ। ਫਿਰ ਦੂਜੀ ਬਖਸ਼ਿਸ਼ ਬੜੀ ਵੱਡੀ ਕੀਤੀ। ਉਸ ਵੇਲੇ ਇੱਕ ਟੈਕਸ ਲਿਆ ਜਾਂਦਾ ਸੀ ਜਿਹਨੂੰ ਜਜੀਆ ਟੈਕਸ ਕਿਹਾ ਜਾਂਦਾ ਸੀ। ਸਾਧ ਸੰਗਤ, ਜਜੀਆ ਟੈਕਸ ਜਿਹੜਾ ਹੈ ਇਹ ਉਸ ਵੇਲੇ ਹਿੰਦੁਸਤਾਨ 'ਚ ਲਾਇਆ ਵੀ ਜਿੰਨੇ ਹਿੰਦੂ ਨੇ ਤੀਰਥ ਅਸਥਾਨਾਂ ਦੀ ਯਾਤਰਾ ਜਦੋਂ ਕਰਦੇ ਨੇ ਤੇ ਇਹ ਭਾਵੇਂ ਤੀਰਥਾਂ ਦੀ ਯਾਤਰਾ ਤੇ ਵੀ ਜਾਂਦੇ ਸਨ ਤਾਂ ਵੀ ਇਹਨਾਂ ਦੇ ਕੋਲੋਂ ਜਜੀਆ ਟੈਕਸ ਵਸੂਲਿਆ ਜਾਂਦਾ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਲੋਕਾਂ ਨੂੰ ਇਸ ਟੈਕਸ ਤੋਂ ਮੁਕਤੀ ਦਵਾਈ ਤੇ ਖਾਸ ਕਰਕੇ ਜਿਹੜੇ ਕਿਸਾਨਾਂ ਦੇ ਉੱਤੇ ਬੇਵਜ੍ਹਾ ਮਾਲੀਏ ਟੈਕਸ ਲਾਏ ਹੋਏ ਸਨ, ਹਿੰਦੁਸਤਾਨ ਦੇ ਬਾਦਸ਼ਾਹ ਨੇ ਸ਼੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਕੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਗੁਰੂ ਅਮਰਦਾਸ ਮਹਾਰਾਜ ਦੇ ਕਹਿਣ ਤੇ ਜਿੱਥੇ ਸਤੀ ਪ੍ਰਥਾ ਤੇ ਰੋਕ ਲਾਈ, ਉੱਥੇ ਕਿਸਾਨਾਂ ਦੇ ਮਾਲੀਏ ਮਾਫ ਕਰਾਏ। ਇਹ ਹੈ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਨਿਮਾਣਿਆਂ ਨੂੰ ਮਾਣ ਤੇ ਨਿਆਸਰਿਆਂ ਨੂੰ ਆਸਰਾ ਇਸ ਧਰਤੀ ਤੇ ਬਖਸ਼ਿਸ਼ ਕੀਤਾ ਹੈ।